ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਇਹ ਹਨ ਸ਼ਾਹਕੋਟ ਬੱਸ ਸਟੈਂਡ ਦੀਆਂ। ਹਾਂਜੀ, ਇਹ ਉਹੀ ਸ਼ਾਹਕੋਟ ਹੈ ਜਿੱਥੇ ਪੰਜਾਬ ਦਾ ਪਹਿਲਾ ਮਾਡਲ ਪੁਲਿਸ ਸਟੇਸ਼ਨ ਬਣਿਆ। ਤੁਸੀਂ ਦੇਖ ਰਹੇ ਹੋ ਅੰਬੇਦਕਰ ਮਿਸ਼ਨ ਅਤੇ ਮੈਂ ਹਾਂ ਮੋਹਨਜੀਤ ਸਿੰਘ ਸ਼ਾਹਕੋਟ ਤੋਂ। ਸ਼ਾਹਕੋਟ ਦੇ ਬੱਸ ਅੱਡੇ ਨੂੰ ਵੀ ਉਸੇ ਤਰ੍ਹਾਂ ਖੂਬਸੂਰਤ ਬਣਾਇਆ ਗਿਆ, ਜਿਸ ਤਰ੍ਹਾਂ ਪੰਜਾਬ ਦੇ ਧਰਮਕੋਟ ਬੱਸ ਸਟੈਂਡ ਅਤੇ ਹੋਰ ਬਹੁਤ ਕਸਬਿਆਂ ਦੇ ਬੱਸ ਸਟੈਂਡਾਂ ਨੂੰ ਕਰੋੜਾਂ ਰੁਪਏ ਖਰਚ ਕਰਕੇ ਬਣਾਇਆ ਗਿਆ ਸੀ। ਲੇਕਿਨ ਅੱਜ ਅਗਰ ਤੁਸੀਂ ਬੱਸ ਅੱਡਾ ਸ਼ਾਹਕੋਟ ਵਿਖੇ ਜਾਓਗੇ ਤਾਂ ਤੁਹਾਨੂੰ ਦੇਖਣ ਨੂੰ ਮਿਲੇਗੀ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ। ਜਦੋਂ ਤੁਸੀਂ ਬੱਸ ਅੱਡਾ ਸ਼ਾਹਕੋਟ ਦੇ ਅੰਦਰ ਜਾਓਗੇ ਤਾਂ ਤੁਹਾਨੂੰ ਕਾਊਂਟਰਾਂ 'ਤੇ ਬੱਸਾਂ ਖੜ੍ਹੀਆਂ ਨਹੀਂ ਮਿਲਣਗੀਆਂ, ਤੁਹਾਨੂੰ ਮਿਲਣਗੀਆਂ ਸਬਜ਼ੀ ਲੈਣ ਆਏ ਲੋਕਾਂ ਦੀਆਂ ਮੋਟਰਸਾਈਕਲਾਂ ਅਤੇ ਗੱਡੀਆਂ ਅਤੇ ਬੱਸ ਅੱਡੇ ਅੰਦਰ ਬਣੀਆਂ ਦੁਕਾਨਾਂ 'ਤੇ ਸਬਜ਼ੀਆਂ ਅਤੇ ਫਲਾਂ ਦੀਆਂ ਦੁਕਾਨਾਂ। ਇਸ ਬੱਸ ਅੱਡੇ ਨੂੰ ਕਾਫੀ ਲੰਮੇ ਸਮੇਂ ਤੋਂ ਸਬਜ਼ੀ ਮੰਡੀ ਵਜੋਂ ਇਸਤੇਮਾਲ ਕੀਤਾ ਜਾ ਰਿਹਾ ਹੈ। ਅਗਰ ਤੁਸੀਂ ਮੋਗੇ ਜਾਣਾ ਹੋਵੇ ਜਾਂ ਜਲੰਧਰ ਜਾਣਾ ਹੋਵੇ ਤਾਂ ਬੱਸ ਤੁਹਾਨੂੰ ਬੱਸ ਅੱਡੇ ਦੇ ਅੰਦਰੋਂ ਨਹੀਂ, ਬਾਹਰੋਂ ਹੀ ਫੜਨੀ ਪਵੇਗੀ। ਬੱਸ ਅੱਡੇ ਦੇ ਬਾਹਰ ਗੇਟ 'ਤੇ ਸਵਾਰੀਆਂ ਬੱਸਾਂ ਦਾ ਇੰਤਜ਼ਾਰ ਕਰਦੀਆਂ ਤੁਹਾਨੂੰ ਸਾਫ਼ ਨਜ਼ਰ ਆਉਣਗੀਆਂ। ਜਿੱਥੋਂ ਤੱਕ ਗੱਲ ਹੈ ਸ਼ਾਹਕੋਟ ਵਿੱਚ ਸਬਜ਼ੀ ਮੰਡੀ ਬਣਾਉਣ ਦੀ, ਇਲਾਕੇ ਦੇ ਲੋਕਾਂ ਦੀ ਕਾਫੀ ਲੰਮੇ ਸਮੇਂ ਤੋਂ ਮੰਗ ਰਹੀ ਹੈ ਕਿ ਸ਼ਾਹਕੋਟ ਦੇ ਬਾਰ-ਬਾਰ ਪੱਕੀ ਸਬਜ਼ੀ ਮੰਡੀ ਬਣਾਈ ਜਾਏ, ਜਿਸ ਨਾਲ ਸਬਜ਼ੀ ਲੈ ਕੇ ਆਉਣ ਵਾਲੇ ਕਿਸਾਨਾਂ, ਆੜ੍ਹਤੀਆਂ ਅਤੇ ਸਬਜ਼ੀ ਵੇਚਣ ਵਾਲੇ ਦੁਕਾਨਦਾਰਾਂ ਨੂੰ ਕੋਈ ਮੁਸ਼ਕਲ ਪੇਸ਼ ਨਾ ਆਵੇ। ਸ਼ਾਹਕੋਟ ਵਿੱਚ ਪੱਕੀ ਸਬਜ਼ੀ ਮੰਡੀ ਬਣਾਉਣ ਦੀ ਮੰਗ ਪਿਛਲੀਆਂ ਸਰਕਾਰਾਂ ਨੇ ਵੀ ਅੱਖੋਂ ਪਰੋਖੇ ਕੀਤੀ ਰੱਖੀ ਅਤੇ ਹੁਣ ਦੀ ਸਰਕਾਰ ਦਾ ਰਵੱਈਆ ਵੀ ਕੁਝ ਖਾਸ ਨਹੀਂ ਹੈ। ਜਿੱਥੋਂ ਤੱਕ ਗੱਲ ਕਰੀਏ ਬੱਸ ਅੱਡੇ ਦੀ, ਤਾਂ ਇਲਾਕਾ ਨਿਵਾਸੀਆਂ ਦੀ ਮੰਗ ਹੈ ਕਿ ਕਰੋੜਾਂ ਰੁਪਇਆ ਲਗਾ ਕੇ ਬਣਾਏ ਇਸ ਬੱਸ ਅੱਡੇ ਨੂੰ ਸਾਫ਼ ਸੁਥਰਾ ਬੱਸ ਅੱਡਾ ਹੀ ਬਣਿਆ ਰਹਿਣ ਦਿੱਤਾ ਜਾਵੇ, ਤਾਂ ਜੋ ਸਵਾਰੀਆਂ ਨੂੰ ਬੱਸਾਂ 'ਤੇ ਸਫ਼ਰ ਕਰਨ ਲਈ ਗਰਮੀ ਸਰਦੀ ਵਿੱਚ ਬਾਹਰ ਸੜਕ 'ਤੇ ਖੜ੍ਹ ਕੇ ਬੱਸਾਂ ਦਾ ਇੰਤਜ਼ਾਰ ਨਾ ਕਰਨਾ ਪਵੇ ਅਤੇ ਬੱਸਾਂ ਬੱਸ ਅੱਡੇ ਅੰਦਰੋਂ ਹੀ ਕਾਊਂਟਰਾਂ ਤੋਂ ਹੀ ਮਿਲ ਜਾਣ।
ਸਬਜ਼ੀ ਮੰਡੀ ਪੱਕੀ ਹੋਣੀ ਚਾਹੀਦੀ ਜੀ। ਸਬਜ਼ੀ ਮੰਡੀ ਸਾਨੂੰ ਜਗ੍ਹਾ ਨਹੀਂ ਮਿਲਦੀ ਜੀ, ਸਬਜ਼ੀ ਲਾਉਣ ਲਈ ਕਿੱਥੇ ਲਾਈਏ ਜੀ? ਜਲੰਧਰ ਜਾਣਾ ਪੈਂਦਾ 3 ਵਜੇ ਉੱਠ ਕੇ ਜੀ। ਇੱਥੇ ਜਗ੍ਹਾ ਪੱਕੀ ਹੋਣੀ ਚਾਹੀਦੀ ਸਬਜ਼ੀ ਮੰਡੀ ਜੀ।
ਇਸ ਟਾਈਮ ਕਿੱਥੇ ਚੱਲਦੀ ਹੈ?
ਇੱਥੇ ਨਵੇਂ ਅੱਡੇ ਚੱਲਦੀ ਜੀ, ਉੱਥੇ ਜਗ੍ਹਾ ਹੈ ਨਹੀਂ ਗੀ ਜੀ।
ਠੀਕ ਹੈ ਜੀ। ਤੁਹਾਡੀ ਸਰਕਾਰ ਕੋਲ ਮੰਗ ਕੀ ਹੈ ਜੀ?
ਸਾਨੂੰ ਸਬਜ਼ੀ ਮੰਡੀ ਹੋਣੀ ਚਾਹੀਦੀ, ਵਰਾਇਟੀ ਮਿਲਣੀ ਚਾਹੀਦੀ, ਸਾਨੂੰ ਸਬਜ਼ੀ ਮਿਲਣੀ ਚਾਹੀਦੀ ਜੀ।
ਠੀਕ ਹੈ ਜੀ, ਧੰਨਵਾਦ।
ਔਰ
ਪੱਕੀ ਜਗ੍ਹਾ ਮਿਲਣੀ ਚਾਹੀਦੀ ਹੈ?
ਪੱਕੀ ਜਗ੍ਹਾ ਮਿਲਣੀ ਚਾਹੀਦੀ ਜੀ ਸਾਨੂੰ।
ਇਸ ਟਾਈਮ ਪੱਕੀ ਜਗ੍ਹਾ ਨਹੀਂ ਹੈਗੀ?
ਇਸ ਟਾਈਮ ਪੱਕੀ ਜਗ੍ਹਾ ਨਹੀਂ ਹੈਗੀ ਕਿਤੇ ਜੀ। ਅਸੀਂ ਤਾਂ ਖਾਂਦੇ ਧੱਕੇ ਖਾਂਦੇ ਜੀ ਇੱਥੇ।
ਹੋਰ।
ਜੀ, ਤੁਹਾਡਾ ਚੈਨਲ ਵਾਲਿਆਂ ਦਾ ਸਾਨੂੰ ਇਹ ਜੀ, ਅਸੀਂ ਕਹਿ ਰਹੇ ਹਾਂ ਜੀ, ਸਬਜ਼ੀ ਮੰਡੀ ਜਿਹੜੀ ਹੈ ਨਾ ਇੱਥੇ ਪੱਕੀ ਨਹੀਂ ਬਣੀ ਹੈ, ਇਹਨੂੰ ਨਾ ਪੱਕਾ ਬਣਾਇਆ ਜਾਵੇ ਤੇ ਇਹਦੇ ਵਾਸਤੇ ਸਾਰਾ ਕੁਝ ਸਿਸਟਮ ਸਹੀ ਕੀਤਾ ਜਾਵੇ। ਧੰਨਵਾਦ ਤੁਹਾਡਾ ਸਰਕਾਰ ਦਾ।
ਮੰਡੀ ਕਿੱਥੇ ਚੱਲਦੀ ਹੈ ਜੀ?
ਇਹ ਬੱਸ ਸਟੈਂਡ, ਨਵੇਂ ਬੱਸ ਸਟੈਂਡ ਚੱਲਦੀ ਹੈ।
ਅੱਛਾ ਜੀ।
ਹਾਂਜੀ।
ਤੁਹਾਡੀ ਸਰਕਾਰ ਕੋਲੋਂ ਮੰਗ ਆ ਜੀ?
ਮੰਗ ਆ ਵੀ ਸਾਨੂੰ ਸੇਫਟੀ ਦਿੱਤੀ ਜਾਵੇ, ਕੋਈ ਸਬਜ਼ੀ ਦੇ ਕੋਈ ਅਭੀ ਕਭੀ ਨਾ ਹੋਵੇ ਕੋਈ ਉੱਥੇ, ਕਿ ਇੱਕ ਥਾਂ ਜਗ੍ਹਾ ਦਿੱਤੀ ਜਾਵੇ ਕਿ ਸਬਜ਼ੀ ਮੰਡੀ ਬਣਦੀ, ਹੋਰ ਇਹ ਸਾਰਾ ਕੰਮ ਸਹੀ ਤਰੀਕੇ ਨਾਲ ਹੋਣਾ ਚਾਹੀਦਾ ਵਾ।
ਧੰਨਵਾਦ।
ਧੰਨਵਾਦ ਜੀ।
ਅੱਗੇ ਸਾਡੀ ਇੱਕੋ ਮੰਗ ਆ ਜੀ, ਸ਼ਾਹਕੋਟ ਦੇ ਵਿੱਚ ਬੱਸ ਸਟੈਂਡ ਦੇ ਵਿੱਚ ਕੱਚੇ ਤੌਰ 'ਤੇ ਸਬਜ਼ੀ ਮੰਡੀ ਚੱਲਦੀ ਆ। ਸਾਡੀ ਸਰਕਾਰ ਅੱਗੇ ਮੰਗ ਆ, ਸਾਨੂੰ ਸਬਜ਼ੀ ਮੰਡੀ ਵਾਸਤੇ ਜਗ੍ਹਾ ਪੱਕੇ ਤੌਰ 'ਤੇ ਦਿੱਤੀ ਜਾਵੇ ਅਤੇ ਵਪਾਰੀਆਂ ਨੂੰ ਆਉਣ ਜਾਣ 'ਚ ਬਹੁਤ ਦਿੱਕਤ ਹੁੰਦੀ ਹੈ ਅਤੇ ਆਉਣ ਜਾਣ ਵਾਲੇ ਜਿਹੜੇ ਸਕੂਲ ਦੇ ਪੜ੍ਹਨ ਲਿਖਣ ਵਾਲੇ ਜਿਹੜੇ ਨੌਜਵਾਨ ਆ, ਉਹਨਾਂ ਨੂੰ ਵੀ ਬਹੁਤ ਦਿੱਕਤ ਆਉਂਦੀ। ਉਹ ਬੱਸ ਸਟੈਂਡ ਦੇ ਬਾਹਰ ਖੜ੍ਹਨਾ ਉਹਨਾਂ ਨੂੰ ਪੈਂਦਾ ਵਾ, ਮੀਂਹ ਕਣੀ ਆਉਂਦਾ ਅਤੇ ਬਹੁਤ ਦਿੱਕਤ ਆਉਂਦੀ ਹੈ। ਗੁੰਜਾਇਸ਼ ਆ, ਸਾਨੂੰ ਜਗ੍ਹਾ ਦਿੱਤੀ ਜਾਵੇ ਸ਼ਾਹਕੋਟ ਮੰਡੀ ਵਾਲਿਆਂ ਨੂੰ।